ਅਸੀਂ ਇੱਕ ਸਿਲਸਿਲਾ ਚਾਲੂ ਕੀਤਾ ਪਿਛਲੇ ਟਿਊਜ਼ਡੇ ਤੋਂ, Rising Punjab Suggestions to Solutions, ਸਲਾਹ ਤੋਂ ਹੱਲ ਤੱਕ। ਔਰ ਅੰਮ੍ਰਿਤਸਰ ਤੋਂ ਚਾਲੂ ਕੀਤਾ ਸੀ, ਪਹਿਲਾਂ ਅੰਮ੍ਰਿਤਸਰ ਗਏ, ਫਿਰ ਜਲੰਧਰ, ਉਸ ਤੋਂ ਬਾਅਦ ਲੁਧਿਆਣਾ, ਹੁਣ ਮੋਹਾਲੀ। ਇਸ ਕੜੀ ਵਿੱਚ ਇੱਕ ਹੋਰ ਹੈ ਬਠਿੰਡੇ, ਉਹਦੇ ਨਾਲ ਪੂਰਾ ਪੰਜਾਬ ਕਵਰ ਹੋ ਜਾਏਗਾ, ਕਿਉਂਕਿ ਜਿੱਥੇ ਵੀ ਅਸੀਂ ਕਰਦੇ ਹਾਂ, ਜਿਹੜੇ ਆਸ-ਪਾਸ ਦੇ ਜ਼ਿਲ੍ਹੇ ਹੈ, ਉੱਥੇ ਦੇ ਇੰਡਸਟਰੀਲਿਸਟਾਂ ਨੂੰ ਵੀ ਬੁਲਾ ਲੈਂਦੇ ਹਾਂ। ਆਲਰੇਡੀ ਤੁਹਾਨੂੰ ਪਤਾ ਅਸੀਂ ਇੱਕ ਉਪਰਾਲਾ ਕੀਤਾ ਹੋਇਆ ਜਿਹਦੇ 'ਚ ਸੈਕਟੋਰਲ ਕਮੇਟੀਜ਼ ਬਣਾਈਆਂ, 24 ਸੈਕਟੋਰਲ ਕਮੇਟੀਜ਼ ਬਣਾਈਆਂ, ਉਹਨਾਂ ਦੀਆਂ ਮੀਟਿੰਗਸ ਵੀ ਚਾਲੂ ਹੋ ਗਈਆਂ ਔਰ ਹਰ ਕਮੇਟੀ ਨੂੰ ADC ਦਿੱਤੇ ਗਏ ਇੱਕ, ਤਾਂ ਕਿ ਮਿੰਟਸ ਵੀ ਟਾਈਮਲੀ ਲਿਖੇ ਜਾਣ। ਔਰ ਜਿਹੜੀ ਰਿਪੋਰਟ ਹੈ, ਅਸੀਂ ਸਾਰੇ ਚੇਅਰਮੈਨਾਂ ਨੂੰ ਰਿਕੁਐਸਟ ਕੀਤੀ ਕਿ ਸਾਨੂੰ 1 ਅਕਤੂਬਰ ਤੱਕ ਦੇ ਦਿਓ। ਮੇਰੇ ਖਿਆਲ ਕਈ ਕਮੇਟੀਆਂ ਦੀ ਉਸ ਤੋਂ ਪਹਿਲਾਂ ਹੀ ਸਾਨੂੰ ਆ ਜਾਣੀ ਚਾਹੀਦੀ ਹੈ, ਕਿਉਂਕਿ ਅੱਗੇ ਜਦੋਂ ਵੀ ਕਮੇਟੀਆਂ ਬਣਦੀਆਂ ਸੀ, ਕਮੇਟੀਆਂ ਤਾਂ ਬਣ ਜਾਂਦੀਆਂ ਸੀ, ਦੁਬਾਰਾ ਮੀਟਿੰਗਾਂ ਨਹੀਂ ਹੁੰਦੀਆਂ ਸੀ। ਮੈਨੂੰ ਪਿੱਛੇ ਹੀ ਕੋਈ ਆਏ, ਕਹਿੰਦੇ ਜੀ ਸਾਡੀ 2 ਸਾਲ ਪਹਿਲਾਂ ਕਮੇਟੀ ਬਣੀ ਸੀ, ਉਹਦੀ ਕੋਈ ਅੱਜ ਤੱਕ ਮੀਟਿੰਗ ਨਹੀਂ ਹੋਈ। ਸੋ ਐਤਕੀ ਜਿਹੜੀਆਂ ਕਮੇਟੀਆਂ ਬਣੀਆਂ, ਬਕਾਇਦਾ ਨੋਟੀਫਾਈ ਕੀਤੀਆਂ ਗਈਆਂ, CM ਸਾਹਿਬ ਨੇ ਨੋਟੀਫਾਈ ਕੀਤੀਆਂ। ਉਹਦਾ ਨੋਟੀਫਿਕੇਸ਼ਨ ਕਰਨ ਦਾ ਰੀਜ਼ਨ ਹੀ ਇਹ ਸੀ ਕਿ ਉਹਦੇ ਵਿੱਚ ਗਵਰਨਮੈਂਟ ਆਫੀਸ਼ੀਅਲਸ ਇਨਵੋਲਵ ਹੋਣ ਨਾਲ ਜਸਟ ਟੂ ਫੈਸਿਲਿਟੇਟ, ਉਹਨਾਂ ਦਾ ਕੋਈ ਇਹ ਰੋਲ ਨਹੀਂ ਜੀ ਕਿ ਇੱਦਾਂ ਕਰੋ ਉੱਦਾਂ, ਉਹ ਸਾਰੇ ਇੰਡਸਟਰੀਲਿਸਟ ਭਰਾਵਾਂ ਨੇ ਕਰਨੀ ਅਤੇ ਚੇਅਰਮੈਨਾਂ ਨੇ ਆਪਣੇ ਹਿਸਾਬ ਨਾਲ ਕਰਨੀ ਹੈ। ਸਿਰਫ ਫੈਸਿਲਿਟੇਸ਼ਨ ਲਈ ADC, general manager ਅਤੇ ਸੈਕਟੋਰਲ ਆਫਿਸਰ ਉਹਨਾਂ ਨਾਲ ਲਗਾਏ ਗਏ ਆ। ਥੋੜ੍ਹਾ ਜਿਹਾ ਤੁਹਾਨੂੰ ਦੱਸ ਦਈਏ, ਪੰਜਾਬ ਇਨਵੈਸਟ ਪਿਛਲੇ 3 ਸਾਲਾਂ 'ਚ 1,14,000 ਕਰੋੜ ਰੁਪਏ ਦੀ ਐਪਲੀਕੇਸ਼ਨਸ ਲੱਗੀਆਂ। ਐਪਲੀਕੇਸ਼ਨ ਪੰਜਾਬ ਇਨਵੈਸਟ 'ਚ ਉਦੋਂ ਹੀ ਲੱਗਦੀ ਹੈ ਜਦੋਂ ਇੰਡਸਟਰੀਲਿਸਟ ਨੇ ਲੈਂਡ ਲੈ ਲਿਆ ਔਰ ਇੱਥੇ ਇਨਵੈਸਟਮੈਂਟ ਹੋਣੀ ਹੋਣੀ। ਉਹਦੇ ਨਾਲ 4.5 ਲੱਖ ਨੌਜਵਾਨਾਂ ਨੂੰ, ਸਾਡੀਆਂ ਭੈਣਾਂ ਨੂੰ ਰੋਜ਼ਗਾਰ ਮਿਲਣੇ ਆ। ਕਈ ਇਹਦੇ ਵਿੱਚੋਂ ਇੰਡਸਟਰੀਆਂ ਚੱਲ ਚੁੱਕੀਆਂ, ਕਈ ਆਲਮੋਸਟ ਐਟ ਕੰਪਲੀਸ਼ਨ ਸਟੇਜ ਹੈ। ਹੁਣ ਸਾਡਾ ਪੂਰਾ ਇਹ ਟਾਰਗੇਟ ਹੈ ਕਿ ਆਉਣ ਵਾਲੇ ਟਾਈਮ ਵਿੱਚ ਅਸੀਂ ਹੋਰ ਸਪੀਡ ਨਾਲ ਅੱਗੇ ਵਧੀਏ ਔਰ ਹੋਰ ਇਨਵੈਸਟਮੈਂਟ ਆਏ। ਅੱਗੇ ਸਾਡੇ ਪੰਜਾਬ ਦੇ ਜਿਹੜੇ ਇੰਡਸਟਰੀਲਿਸਟ ਭਰਾ, ਇਹਨਾਂ ਨੂੰ ਹੁੰਦਾ ਸੀਗਾ ਜੀ ਤੁਸੀਂ ਬਾਹਰ ਵਾਲਿਆਂ ਨੂੰ ਪਹਿਲਾਂ ਪੁੱਛਦੇ ਹੋ, ਸਾਨੂੰ ਨਹੀਂ ਪੁੱਛਦੇ ਜਿਹੜੇ ਆਲਰੇਡੀ ਪੰਜਾਬ 'ਚ ਹੈਗੇ ਆ। ਅਸੀਂ ਐਤਕੀ ਐਸੇ ਲਈ ਜਿਹੜੇ ਰੋਡ ਸ਼ੋਅ ਹੈਗੇ, ਉਹ ਸਾਰੇ ਪੰਜਾਬ ਤੋਂ ਚਾਲੂ ਕੀਤੇ। ਜਾਵਾਂਗੇ ਹੁਣ ਅਸੀਂ ਬਾਹਰ ਵੀ, ਪਰ ਪਹਿਲਾਂ ਪੰਜਾਬ ਵਾਲਿਆਂ ਦੀਆਂ ਅਸੀਂ ਸਾਰੀਆਂ ਦਿੱਕਤਾਂ, ਉਹਨਾਂ ਦੇ ਸੁਜੈਸ਼ਨ ਕਮੇਟੀਆਂ ਦੇ ਥਰੂ ਵੀ ਔਰ ਇਹ ਰੋਡ ਸ਼ੋਜ਼ ਦੇ ਥਰੂ ਵੀ ਲੈ ਰਹੇ ਹਾਂ। ਜਿਹੜੇ ਨਾਲ ਦੀ ਨਾਲ ਇੰਪਲੀਮੈਂਟ ਹੋ ਸਕਦੇ ਆ ਬਗੈਰ ਪਾਲਿਸੀ ਤੋਂ, ਉਹ ਕਰੀ ਜਾ ਰਹੇ ਆ। ਜਿਹਦੇ ਵਿੱਚ ਸਾਨੂੰ ਲੋੜ ਪਏਗੀ ਕਿ ਪਾਲਿਸੀ 'ਚ ਚੇਂਜਸ ਕਰਨੀਆਂ ਪੈਣ, ਉਹ 1 ਅਕਤੂਬਰ ਤੋਂ ਬਾਅਦ ਜਦੋਂ ਸਾਰੇ ਸੁਜੈਸ਼ਨ ਸਾਡੇ ਕੋਲ ਹੋ ਜਾਣਗੇ, ਅਸੀਂ ਕਰਾਂਗੇ। ਅੱਜ ਤੱਕ ਜਿੰਨੇ ਵੀ G2B ਵਿੱਚ ਅਪਰੂਵਲ ਹੁੰਦੇ ਆ ਜਾਂ ਹੋਰ ਇਸ਼ੂਜ਼ ਹੈਗੇ, ਉਹ 85% ਰਿਜ਼ੋਲਵ ਹੋ ਚੁੱਕੇ ਆ। ਜਿਹੜੇ 15% ਰਹਿ ਗਏ ਆ, ਉਹ ਵੀ ਹੋ ਰਹੇ ਆ, ਬਾਕੀ ਨਵੇਂ ਪੁਰਾਣੇ ਵੀ ਹੁੰਦੇ ਰਹਿੰਦੇ, ਬਟ 85% ਜਿੰਨੇ G2B issues ਹੈਗੇ ਆ, ਉਹ ਰਿਜ਼ੋਲਵ ਹੋ ਚੁੱਕੇ ਆ। ਪਿੱਛੇ PSIEC ਨੇ, ਤੁਸੀਂ ਹਰ ਇੰਡੀਵਿਜੂਅਲ ਵੀ ਅਸੀਂ ਪ੍ਰੈਸ ਕਾਨਫਰੰਸਿਸ ਕਰਦੇ ਰਹੇ, ਤੁਹਾਨੂੰ ਦੱਸਦੇ ਰਹੇ, OTS ਕੀਤਾ, ਜਿਹੜਾ ਅੱਜ ਤੱਕ ਪੂਰੇ ਇੰਡੀਆ ਦੀ ਹਿਸਟਰੀ 'ਚ ਨਹੀਂ ਹੋਇਆ ਸੀ। ਸਾਡੇ ਇੰਡਸਟਰੀਲਿਸਟ ਭਰਾ ਜਿਹੜੇ ਪੰਜਾਬ ਦੇ ਸੀ, ਉਹ 42 ਸਾਲਾਂ ਤੋਂ ਲੱਗੇ ਹੋਏ ਸੀ, 42 ਇਅਰਸ ਤੋਂ, ਕਿ ਇਸ਼ੂ ਰਿਜ਼ੋਲਵ ਹੋ ਜਾਵੇ, ਨਹੀਂ ਹੋ ਰਿਹਾ ਸੀ। ਹੋਰ ਵੀ ਜਿਹੜੇ PSIEC ਨੇ ਇਸ਼ੂ ਪਿੱਛੇ ਰਿਜ਼ੋਲਵ ਕੀਤੇ, ਕਲੱਬਿੰਗ, ਡੀ ਕਲੱਬਿੰਗ, ਫਰੈਗਮੈਂਟੇਸ਼ਨ, ਇਹ ਸਾਰੇ ਕੋਈ 30 ਸਾਲ ਦਾ ਇੰਡਸਟਰੀ ਦੀ ਡਿਮਾਂਡ ਸੀ, ਕੋਈ 25 ਸਾਲ ਦੀ ਇੰਡਸਟਰੀ ਦੀ ਡਿਮਾਂਡ ਸੀ ਔਰ ਬੜੇ ਸਾਡੇ ਇੰਡਸਟਰੀਲਿਸਟ ਜਿੱਥੇ ਵੀ ਅਸੀਂ ਗਏ ਆ, ਉਹਨਾਂ ਨੇ ਤਾਰੀਫ ਕੀਤੀ ਹੈ ਔਰ ਬੜੇ ਖੁਸ਼ ਹੈ ਕਿ ਇਹ ਸਾਰੀਆਂ ਜਿੰਨੀਆਂ ਨੋਟੀਫਿਕੇਸ਼ਨਸ ਹੈ, ਅਸੀਂ ਲੈ ਕੇ ਆਏ ਆ। ਕਈਆਂ ਦੇ ਪਲਾਟ ਕੈਂਸਲ ਹੋ ਗਏ ਸੀ ਫੋਕਲ ਪੁਆਇੰਟਸ ਵਿੱਚ, ਉਹਦੇ ਲਈ ਵੀ ਐਪਲੇਟ ਅਥਾਰਟੀ ਬਣਾ ਦਿੱਤੀ ਗਈ ਹੈ ਔਰ ਜੋ ਐਪਲੇਟ ਅਥਾਰਟੀ ਦੇ ਮੇਰੇ ਕੋਲ ਨੰਬਰਸ ਆ ਰਹੇ ਆ, ਜੇ ਸਾਰੇ ਨਹੀਂ ਤਾਂ 60-70% ਕੇਸਿਸ ਵਿੱਚ ਜਿਹੜੀਆਂ ਉਹਨਾਂ ਦੀਆਂ ਅਪੀਲਸ ਹੈ, ਉਹ ਐਕਸੈਪਟੇਬਲ ਕੇਸਿਸ ਲੱਗਦੇ ਆ ਤੇ ਜਲਦੀ ਉਹਨਾਂ ਦੇ ਜਿਹੜੇ ਪਲਾਟ ਆ, ਅਸੀਂ ਉਹਨਾਂ ਨੂੰ ਕੈਂਸਲੇਸ਼ਨ ਤੋਂ ਬਾਅਦ ਜਿਹੜੇ ਕੈਂਸਲ ਹੋ ਗਏ, ਉਹਨਾਂ ਨੂੰ ਵਾਪਸ ਦੇਵਾਂਗੇ, ਐਜ਼ ਲੌਂਗ ਐਜ਼ ਉਹ ਆਪਣੇ ਡਿਊਜ਼ ਕਲੀਅਰ ਕਰਦੇ।